ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਉਹਨਾਂ ਦੇ ਦਰਸ਼ਨਾਂ ਲਈ ਹਮੇਸ਼ਾ ਸੰਗਤਾਂ ਦੀ ਭੀੜ ਲੱਗੀ ਰਹਿੰਦੀ ਸੀ। ਇੱਕ ਦਿਨ ਲਾਹੌਰ ਦਾ ਰਹਿਣ ਵਾਲਾ ਇੱਕ ਗੰਗੂ ਸ਼ਾਹ ਨਾਮ ਦਾ ਵਪਾਰੀ ਗੁਰੂ ਜੀ ਦੇ ਦਰਬਾਰ ਵਿੱਚ ਆਇਆ ਤੇ ਗੁਰੂ ਜੀ ਨੂੰ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਮੇਰਾ ਕੋਈ ਵੀ ਵਪਾਰ ਨਹੀਂ ਚੱਲਦਾ। ਮੈਂ ਬਹੁਤ ਸਾਰੇ ਧੰਦੇ ਸ਼ੁਰੂ ਕਰਕੇ ਵੇਖੇ ਹਨ, ਪਰ ਅੱਜ ਤੱਕ ਮੈਂ ਹਰ ਧੰਦੇ ਵਿੱਚ ਘਾਟਾ ਹੀ ਖਾਧਾ ਹੈ। ਕਿਰਪਾ ਕਰਕੇ ਮੈਨੂੰ ਕੋਈ ਇਹੋ ਜਿਹੀ ਜੁਗਤੀ ਦੱਸੋ ਜਿਸ ਦੇ ਨਾਲ ਮੇਰਾ ਵਪਾਰ ਚੱਲ ਜਾਵੇ ਤੇ ਬਰਕਤ ਵੀ ਬਣੀ ਰਹੇ। ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਗੰਗੂ ਸ਼ਾਹ, ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢ ਕੇ ਜ਼ਰੂਰਤਮੰਦਾਂ ਦੀ ਸਹਾਇਤਾ ਵਿੱਚ ਖਰਚ ਕਰੀਂ। ਜੇਕਰ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਵਪਾਰ ਵਿੱਚ ਬਹੁਤ ਮੁਨਾਫਾ ਹੋਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਗੰਗੂ ਸ਼ਾਹ ਨੇ ਵਚਨ ਦਿੱਤਾ ਤੇ ਕਿਹਾ ਕਿ ਮੈਨੂੰ ਤਾਂ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਮੈਂ ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵੰਧ ਭਲਾਈ ਦੇ ਕੰਮਾਂ ਉੱਤੇ ਖਰਚ ਕਰਾਂਗਾ। ਤਾਂ ਇਹ ਬਚਨ ਦੇ ਕੇ ਗੰਗੂ ਸ਼ਾਹ ਗੁਰੂ ਜੀ ਤੋਂ ਆਗਿਆ ਲੈ ਕੇ ਦਿੱਲੀ ਚਲਾ ਗਿਆ ਤੇ ਉੱਥੇ ਜਾ ਕੇ ਉਸ ਨੇ ਆਪਣਾ ਨਵਾਂ ਵਪਾਰ ਸ਼ੁਰੂ ਕੀਤਾ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲਾਈ ਦੇ ਕਾਰਜਾਂ ਉੱਤੇ ਲਾਉਣ ਲੱਗਾ। ਤਾਂ ਕੁਝ ਸਮੇਂ ਬਾਅਦ ਹੌਲੀ-ਹੌਲੀ ਗੰਗੂ ਸ਼ਾਹ ਦਾ ਵਪਾਰ ਵਧਣ ਫੁੱਲਣ ਲੱਗਾ ਤੇ ਕੁਝ ਸਮੇਂ ਵਿੱਚ ਹੀ ਗੰਗੂ ਸ਼ਾਹ ਵੱਡੇ ਸ਼ਾਹੂਕਾਰਾਂ ਦੀ ਗਿਣਤੀ ਵਿੱਚ ਗਿਣਿਆ ਜਾਣ ਲੱਗ ਪਿਆ। ਗੰਗੂ ਸ਼ਾਹ ਇੰਨਾ ਕੁ ਵੱਡਾ ਵਪਾਰੀ ਬਣ ਚੁੱਕਿਆ ਸੀ ਕਿ ਕਈ ਵਾਰ ਉਸ ਨੇ ਲਾਹੌਰ ਦੀ ਸਰਕਾਰ ਨੂੰ ਵੀ ਮਦਦ ਦਿੱਤੀ ਸੀ ਤੇ ਇੰਨੀ ਵੱਡੀ ਸਮਰੱਥਾ ਰੱਖਣ ਵਾਲਾ ਵਪਾਰੀ ਜਾਣ ਕੇ ਉਸ ਦਾ ਸਰਕਾਰਾਂ ਵੱਲੋਂ ਵੀ ਮਾਨ ਸਨਮਾਨ ਵਧਣ ਲੱਗਾ। ਇੱਕ ਦਿਨ ਇੱਕ ਗਰੀਬ ਜਿਹਾ ਵਿਅਕਤੀ ਸ੍ਰੀ ਗੋਬਿੰਦਵਾਲ ਸਾਹਿਬ ਪਹੁੰਚਿਆ ਤੇ ਨਿਮਾਣਿਆ ਜਿਹਾ ਹੋ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਮੈਂ ਬਹੁਤ ਜ਼ਿਆਦਾ ਆਰਥਿਕ ਤੰਗੀ ਵਿੱਚ ਹਾਂ ਤੇ ਉੱਪਰੋਂ ਮੇਰੀ ਧੀ ਦਾ ਵਿਆਹ ਤੈਅ ਹੋ ਗਿਆ ਹੈ, ਪਰ ਮੇਰੇ ਕੋਲ ਇੰਨੇ ਕੁ ਪੈਸੇ ਨਹੀਂ ਹੈ ਜਿਸ ਨਾਲ ਮੈਂ ਉਸ ਦਾ ਕਾਰਜ ਪੂਰਾ ਕਰ ਸਕਾਂ। ਤਾਂ ਗੁਰੂ ਜੀ ਨੂੰ ਉਸ ਗਰੀਬ ਉੱਤੇ ਦਇਆ ਆਈ ਤੇ ਉਹਨਾਂ ਨੇ ਉਸ ਵਿਅਕਤੀ ਨੂੰ ਪੰਜ ਕੁ ਸੌ ਰੁਪਏ ਦਾ ਹਾਜ਼ਨੀ ਚੈੱਕ ਬਣਾ ਕੇ ਦਿੱਤਾ ਤੇ ਕਿਹਾ ਕਿ ਇਹ ਚੈੱਕ ਸਾਡੇ ਸਿੱਖ ਗੰਗੂ ਸ਼ਾਹ ਦੇ ਨਾਮ ਦਾ ਹੈ, ਤੁਸੀਂ ਇਸ ਚੈੱਕ ਨੂੰ ਗੰਗੂ ਸ਼ਾਹ ਕੋਲ ਲੈ ਜਾਓ, ਉਹ ਇਸ ਦੀ ਰਾਸ਼ੀ ਤੁਹਾਨੂੰ ਤੁਰੰਤ ਦੇ ਦੇਵੇਗਾ। ਤਾਂ ਗੁਰੂ ਜੀ ਦੀ ਆਗਿਆ ਪਾ ਕੇ ਉਹ ਵਿਅਕਤੀ ਗੰਗੂ ਸ਼ਾਹ ਦੇ ਕੋਲ ਚਲਾ ਗਿਆ। ਪਰ ਗੰਗੂ ਸ਼ਾਹ ਨੇ ਜਦੋਂ ਉਹ ਚੈੱਕ ਦੇਖਿਆ ਤਾਂ ਉਹ ਵਿਚਾਰਾਂ ਵਿੱਚ ਖੋ ਗਿਆ ਤੇ ਸੋਚਣ ਲੱਗਾ ਕਿ ਮੈਨੂੰ ਇਸ ਚੈੱਕ ਦੀ ਰਾਸ਼ੀ ਦੇਣ ਵਿੱਚ ਕੋਈ ਤਕਲੀਫ ਨਹੀਂ ਹੈ, ਪਰ ਜੇਕਰ ਮੈਂ ਅੱਜ ਇਹ ਰੁਪਏ ਇਸ ਸਿੱਖ ਨੂੰ ਦੇ ਦਿੱਤੇ ਤਾਂ ਕੱਲ੍ਹ ਨੂੰ ਗੁਰੂ ਜੀ ਦੇ ਕੋਲ ਕੋਈ ਹੋਰ ਆ ਜਾਵੇਗਾ, ਕਿਉਂਕਿ ਗੁਰੂ ਜੀ ਦੇ ਪਾਸ ਇਹੋ ਜਿਹੇ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਤਾਂ ਫਿਰ ਮੈਂ ਕਿਸ ਕਿਸ ਨੂੰ ਰੁਪਏ ਵੰਡਦਾ ਫਿਰਾਂਗਾ। ਬਸ ਇਸੇ ਵਿਚਾਰ ਨੂੰ ਲੈ ਕੇ ਗੰਗੂ ਸ਼ਾਹ ਮੁੱਕਰ ਗਿਆ ਕਿ ਭਾਈ ਸਾਹਿਬ, ਮੈਂ ਆਪਣੇ ਸਾਰੇ ਖਾਤੇ ਵੇਖ ਲਏ ਹੈ ਤੇ ਮੇਰੇ ਕੋਲ ਗੁਰੂ ਜੀ ਦਾ ਕੋਈ ਖਾਤਾ ਨਹੀਂ ਹੈ ਤੇ ਮੈਂ ਉਹਨਾਂ ਦਾ ਕੁਝ ਦੇਣਾ ਵੀ ਨਹੀਂ ਹੈ, ਇਸ ਕਰਕੇ ਮੈਂ ਤੁਹਾਨੂੰ ਇਹ ਰਾਸ਼ੀ ਨਹੀਂ ਦੇ ਸਕਦਾ। ਤਾਂ ਸਿੱਖ ਨੇ ਬਹੁਤ ਹੀ ਸਿਮਰਤਾ ਪੂਰਵਕ ਸੁਭਾਅ ਕੀਤਾ ਕਿ ਗੁਰੂ ਜੀ ਮੈਨੂੰ ਕਦੇ ਵੀ ਗਲਤ ਚੈੱਕ ਨਹੀਂ ਦੇ ਸਕਦੇ, ਤੁਸੀਂ ਮੈਨੂੰ ਇੱਥੋਂ ਨਿਰਾਸ਼ ਨਾ ਲੌਟਾਵੋ, ਕਿਉਂਕਿ ਇੱਥੋਂ ਮੇਰਾ ਨਿਰਾਸ਼ ਪਰਤਣਾ ਗੁਰੂ ਜੀ ਦੀ ਬੇਇੱਜ਼ਤੀ ਦੇ ਸਮਾਨ ਹੈ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਵਿਅਸਤ ਕੁਝ ਸੁਣਨ ਨੂੰ ਤਿਆਰ ਨਹੀਂ ਹੋਇਆ ਤੇ ਸਿੱਖ ਗੁਰੂ ਜੀ ਕੋਲ ਵਾਪਸ ਆ ਗਿਆ ਤੇ ਉਹਨਾਂ ਨੇ ਇਹ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਤਾਂ ਤਾਂ ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਦਾ ਮਨ ਬਹੁਤ ਉਦਾਸ ਹੋਇਆ ਤੇ ਉਹਨਾਂ ਨੇ ਕਿਹਾ ਕਿ ਅੱਛਾ, ਜੇਕਰ ਗੰਗੂ ਸ਼ਾਹ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਹੈ ਤਾਂ ਅਸੀਂ ਵੀ ਉਹਦਾ ਨਾਮ ਆਪਣੇ ਖਾਤੇ ਵਿੱਚੋਂ ਕੱਟ ਦਿੱਤਾ ਹੈ। ਤੇ ਇਹ ਬਚਨ ਬੋਲਣ ਤੋਂ ਬਾਅਦ ਗੁਰੂ ਜੀ ਨੇ ਉਸ ਸਿੱਖ ਨੂੰ ਲੋੜ ਅਨੁਸਾਰ ਪੈਸੇ ਦੇ ਕੇ ਬੜੇ ਹੀ ਪ੍ਰੇਮ ਨਾਲ ਵਿਦਾ ਕੀਤਾ। ਉਧਰ ਗੰਗੂ ਸ਼ਾਹ ਦੇ ਵਪਾਰ ਵਿੱਚ ਪਹਿਲਾਂ ਦੀ ਤਰ੍ਹਾਂ ਫੇਰ ਘਾਟਾ ਪੈਣਾ ਸ਼ੁਰੂ ਹੋ ਗਿਆ ਤੇ ਕੁਝ ਹੀ ਦਿਨਾਂ ਵਿੱਚ ਉਸ ਦਾ ਦਿਵਾਲਾ ਨਿਕਲ ਗਿਆ ਤੇ ਉਹ ਇੰਨਾ ਕੁ ਜ਼ਿਆਦਾ ਕਰਜ਼ਦਾਰ ਹੋ ਗਿਆ ਕਿ ਉਸ ਨੂੰ ਦਿੱਲੀ ਛੱਡ ਕੇ ਭੱਜਣਾ ਪਿਆ। ਪਰ ਜਦੋਂ ਉਸ ਨੂੰ ਲੁਕਣ ਲਈ ਕੋਈ ਟਿਕਾਣਾ ਨਹੀਂ ਦੇਖ ਰਿਹਾ ਸੀ, ਤਾਂ ਆਖਿਰਕਾਰ ਉਹ ਠੋਕਰਾਂ ਖਾਂਦਾ ਹੋਇਆ ਫੇਰ ਤੋਂ ਸ੍ਰੀ ਗੋਇੰਦਵਾਲ ਸਾਹਿਬ ਪਹੁੰਚ ਗਿਆ। ਪਰ ਗੁਰੂ ਜੀ ਦੇ ਸਾਹਮਣੇ ਜਾਣ ਦੀ ਉਹਦੀ ਹਿੰਮਤ ਨਾ ਹੋਈ ਤੇ ਉਹ ਲੰਗਰਾਂ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦੇ ਕਰਦੇ ਕਈ ਮਹੀਨੇ ਬਤੀਤ ਹੋ ਗਏ ਤੇ ਇਸ ਸੇਵਾ ਨਾਲ ਉਸਦੇ ਮਨ ਦੀ ਹੰਕਾਰ ਅਤੇ ਪੈਸੇ ਦੀ ਮੈਲ ਦੂਰ ਹੋ ਗਈ ਸੀ ਤੇ ਉਹ ਬਾਰ-ਬਾਰ ਪਛਤਾਵੇ ਦੀ ਅੱਗ ਵਿੱਚ ਜਲਦਾ ਹੋਇਆ ਹਰ ਵੇਲੇ ਸਤਿਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਰਹਿੰਦਾ ਸੀ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਲੰਗਰਾਂ ਦੀ ਉਸ ਜਗ੍ਹਾ ਉੱਤੇ ਆਏ ਜਿੱਥੇ ਲੰਗਰ ਤਿਆਰ ਹੁੰਦਾ ਸੀ, ਤਾਂ ਇਸ ਸ਼ੁਭ ਮੌਕੇ ਦਾ ਫਾਇਦਾ ਚੁੱਕ ਕੇ ਗੰਗੂ ਸ਼ਾਹ ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ ਤੇ ਗੁਰੂ ਜੀ ਦੇ ਚਰਨਾਂ ਉੱਤੇ ਆਪਣਾ ਨੱਕ ਰਗੜ ਰਗੜ ਕੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ। ਤਾਂ ਗੁਰੂ ਜੀ ਨੂੰ ਗੰਗੂ ਸ਼ਾਹ ਦੀ ਹਾਲਤ ਦੇਖ ਕੇ ਉਸ ਉੱਤੇ ਤਰਸ ਆ ਗਿਆ, ਤਾਂ ਉਹਨਾਂ ਨੇ ਉਸ ਨੂੰ ਉੱਪਰ ਉਠਾ ਕੇ ਫੇਰ ਤੋਂ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਤੂੰ ਮਾਫੀ ਦਾ ਪਾਤਰ ਤਾਂ ਨਹੀਂ ਹੈ, ਪਰ ਤੇਰੀ ਸੇਵਾ ਦੇ ਪਛਤਾਵੇ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ ਤੇ ਹੁਣ ਤੂੰ ਫਿਰ ਤੋਂ ਵਾਪਿਸ ਜਾ ਤੇ ਫਿਰ ਤੋਂ ਆਪਣਾ ਵਪਾਰ ਸ਼ੁਰੂ ਕਰ, ਪਰ ਧਰਮ ਕਰਮ ਕਦੇ ਵੀ ਨਹੀਂ ਭੁੱਲਣਾ। ਗੁਰੂ ਪਿਆਰਿਓ, ਜੇਕਰ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤਾਂ ਆਪਣੀ ਕਮਾਈ ਦਾ ਕੁਝ ਹਿੱਸਾ ਧਾਰਮਿਕ ਕੰਮਾਂ ਉੱਤੇ ਜ਼ਰੂਰ ਖਰਚ ਕਰੋ ਜਾਂ ਫਿਰ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਕਰੋ, ਤੁਹਾਡੀ ਕਮਾਈ ਵਿੱਚ ਬਰਕਤ ਹੋਵੇਗੀ। ਸਤਿਨਾਮ ਸ਼੍ਰੀ ਵਾਹਿਗੁਰੂ।